ਮਰ ਜਾਂਦੀ ਮਾਂ ਨੇ ਜੀਣਾ ਦਿਆ। ਓ ਮਾਂ ਦਿਆ ਸ਼ੇਰਾ ਪੁੱਤਾ, ਓ ਮਾਂ ਦੀ ਲੱਗ ਜਾ ਅੜ ਕੇ, ਉਹ ਜਿੱਥਾਂ ਅੱਗੇ ਜੱਫੀਆਂ ਪਾਉਂਦਾ ਈ ਮਾਂ ਨੂੰ ਘੁੱਟ ਘੁੱਟ ਕੇ। ਓ ਮਾਂ ਨੂੰ ਮੇਲਾ, ਓ ਮਾਂ ਨੂੰ ਮੇਲਾ ਮੇਰੇ ਸੋਹਣਿਆ। ਮੌਤ ਆ ਜੇ, ਓ ਮੈਨੂੰ ਮੌਤ ਆ ਜੇ, ਓ ਮੈਂ ਕੀ ਜੀਣਾ।
ਇਹ ਨਹੀਂ ਆਉਣੀ। ਨਹੀਂ ਭਾਜੀ ਨੂੰ ਜਾਣਾ ਕਰਨਾ।
ਕੋਈ ਨਹੀਂ, ਠੰਡੀ
ਓ ਨਾ ਮੇਰੇ ਖਬਰਾਂ।
ਆ ਦੇਖੋ ਇੱਧਰ।
ਉਧਰ ਦੇ ਸਾਹਮਣੇ।
ਉਹ ਦੇਖਿਓ ਉੱਧਰ, ਉਹ ਦੇਖੋ ਫੋਟੋ।
ਇੱਧਰ ਦੇਖੋ।
ਉਹ ਤੇਰੀਆਂ
ਨਹੀਂ ਤੇਰਨਾ, ਉਹ ਨਹੀਂ ਤੇਰਨਾ।
ਸੁੱਟਣੀ ਆ।
ਆਹੋ।
ਤੇਰੇ ਢਿੱਡ ਚ ਪਾਉਣੀ ਆ ਉਹਨੂੰ।
ਬਸ ਬਸ।
ਅਸੀਂ ਅਰਦਾਸਾਂ ਬੱਚੇ ਤੇਰੇ ਨਾਲ ਹੀ ਆ, ਕੋਈ ਕਿਸੇ ਦੇ ਹੱਥ ਨਹੀਂ।
ਨਾ।
ਮਰ ਜਾਂਦੀ, ਓ ਤੇਰਾ ਸੋਹਣਾ ਸ਼ੇਰ।
ਇਹ ਉਸ ਪਰਿਵਾਰ ਦਾ ਦਰਦ ਹੈ ਜਿਸ ਦਾ ਜਵਾਨ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਵਿਦੇਸ਼ੀ ਧਰਤੀ ਤੋਂ ਇੱਕ ਵਾਰ ਫੇਰ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ। ਤਾਂ 11 ਸਾਲ ਪਹਿਲਾਂ ਸਟੱਡੀ ਵੀਜ਼ਾ ਤੇ ਨਿਊਜ਼ੀਲੈਂਡ ਗਿਆ ਸੀ ਗੁਰਦਾਸਪੁਰ ਦਾ ਨੌਜਵਾਨ ਗੁਰਚਰਨ ਸਿੰਘ। ਤਾਂ ਆਪਣੀ ਕਾਬਲੀਅਤ ਦੀ ਬਦੌਲਤ ਨਿਊਜ਼ੀਲੈਂਡ ਦੇ ਵਿੱਚ ਉਸਨੇ ਪੜ੍ਹਾਈ ਕੀਤੀ। ਪੜ੍ਹਾਈ ਕਰਨ ਤੋਂ ਬਾਅਦ ਉੱਥੇ ਅਫਸਰ ਦੀ ਨੌਕਰੀ ਹਾਸਲ ਕੀਤੀ। ਤਾਂ ਨਿਊਜ਼ੀਲੈਂਡ ਦੇ ਵਿੱਚ ਜੇਲ੍ਹ ਅਫਸਰ ਦੇ ਤੌਰ ਦੇ ਉੱਤੇ ਉਸਦੀ ਨਿਯੁਕਤੀ ਹੋਈ। ਤਾਂ 2020 ਦੇ ਵਿੱਚ ਉਹ ਵਾਪਸ ਆਪਣੇ ਘਰ ਪਰਤਿਆ ਤਾਂ ਵਿਆਹ ਕਰਵਾਇਆ ਇੱਥੇ। ਤਾਂ ਲਗਭਗ ਡੇਢ ਸਾਲ ਬਾਅਦ ਫਿਰ ਵਾਪਸ ਚਲਾ ਗਿਆ ਨਿਊਜ਼ੀਲੈਂਡ, ਕਿਉਂਕਿ ਉੱਧਰ ਨੌਕਰੀ ਹਾਸਲ ਕੀਤੀ ਸੀਗੀ, ਉੱਥੇ ਮਿਹਨਤ ਕੀਤੀ ਸੀਗੀ। ਮਿਹਨਤ ਕਰਨ ਤੋਂ ਬਾਅਦ ਉਹ ਨਿਊਜ਼ੀਲੈਂਡ 'ਚ ਵਾਪਸ ਚਲਾ ਜਾਂਦਾ ਹੈ। ਜਦੋਂ ਮਿਹਨਤ ਕੀਤੀ, ਉੱਥੇ ਅਫਸਰ ਬਣ ਗਿਆ, ਤਾਂ ਆਪਣੇ ਇੱਥੇ ਘਰ ਆਇਆ ਸੀਗਾ। ਵਿਆਹ ਕਰਵਾਉਣ ਤੋਂ ਬਾਅਦ ਉਹ ਦੁਬਾਰਾ ਵਿਦੇਸ਼ ਚਲਾ ਗਿਆ। ਤਾਂ ਹੁਣ ਵਿਦੇਸ਼ੀ ਧਰਤੀ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। 29 ਸਾਲ ਦਾ ਗੁਰਚਰਨ ਸਿੰਘ ਜਿਹੜਾ 25 ਮਾਰਚ ਨੂੰ ਉਸਦੀ ਨਿਊਜ਼ੀਲੈਂਡ ਦੇ ਵਿੱਚ ਮੌਤ ਹੋ ਗਈ। ਸੜਕ ਹਾਦਸਾ ਇੱਥੇ ਵਾਪਰਿਆ ਸੀਗਾ। ਉਸ ਦੌਰਾਨ ਇਸ ਦਰਦਨਾਕ ਹਾਦਸੇ ਦੇ ਵਿੱਚ ਗੁਰਚਰਨ ਸਿੰਘ ਦੀ ਮੌਤ ਹੋ ਗਈ। ਉਹ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਨੌਕਰੀ ਤੇ ਜਾ ਰਿਹਾ ਸੀਗਾ, ਤਾਂ ਰਸਤੇ ਦੇ ਵਿੱਚ ਉਸਦਾ ਭਿਆਨਕ ਐਕਸੀਡੈਂਟ ਹੋ ਗਿਆ। ਤਾਂ ਇਸ ਦਰਦਨਾਕ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਦਕਿ ਉਸ ਦੀ ਪਤਨੀ ਤਾਂ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਇਹ ਖਬਰ ਜਿਵੇਂ ਹੀ ਪਰਿਵਾਰ ਨੂੰ ਮਿਲਦੀ ਹੈ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ 4 ਸਾਲ ਦੀ ਧੀ ਹੈ ਗੁਰਚਰਨ ਦੀ, ਜਿਸ ਨੂੰ ਇਹ ਹੀ ਨਹੀਂ ਪਤਾ ਕਿ ਉਸ ਦਾ ਪਿਤਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ 11 ਸਾਲ ਪਹਿਲਾਂ ਸਟੱਡੀ ਵੀਜ਼ਾ ਦੇ ਉੱਤੇ ਨਿਊਜ਼ੀਲੈਂਡ ਗਿਆ ਸੀਗਾ ਗੁਰਚਰਨ ਸਿੰਘ। ਤਾਂ ਉੱਥੇ ਖੂਬ ਮਿਹਨਤ ਕੀਤੀ ਉਸਨੇ, ਪੜ੍ਹਾਈ ਕੀਤੀ। ਪੜ੍ਹਾਈ ਕਰਨ ਤੋਂ ਬਾਅਦ ਉੱਥੇ ਜੇਲ੍ਹ ਅਫਸਰ ਦੇ ਤੌਰ ਦੇ ਉੱਤੇ ਉਸ ਦੀ ਨਿਯੁਕਤੀ ਹੋਈ। ਤਾਂ ਆਪਣੀ ਕਾਬਲੀਅਤ ਦੇ ਦਮ ਦੇ ਉੱਤੇ ਉਹ ਜੇਲ੍ਹ ਅਫਸਰ ਉੱਥੇ ਬਣਿਆ ਸੀਗਾ। ਤਾਂ 2020 ਦੇ ਵਿੱਚ ਉਹ ਵਾਪਸ ਆਪਣੇ ਘਰ ਪਰਤਿਆ, ਤਾਂ ਵਿਆਹ ਕਰਵਾ ਕੇ ਇੱਥੇ ਵਿਆਹ ਕਰਵਾਇਆ ਉਸਨੇ। 1.5 ਸਾਲ ਬਾਅਦ ਫਿਰ ਤੋਂ ਉਹ ਨਿਊਜ਼ੀਲੈਂਡ ਚਲਾ ਗਿਆ। ਤਾਂ ਕੁਝ ਮਹੀਨੇ ਪਹਿਲਾਂ ਗੁਰਸ਼ਰਨ ਫਿਰ ਤੋਂ ਆਪਣੇ ਘਰ ਆਇਆ ਸੀਗਾ, ਤਾਂ 1 ਨਵੰਬਰ 2024 ਨੂੰ ਵਾਪਸ ਚਲਾ ਗਿਆ ਸੀ। ਪਰ ਹੋਣੀ ਨੇ ਐਸੀ ਖੇਡ ਖੇਡੀ ਕਿ ਹੱਸਦਾ ਵਸਦਾ ਪਰਿਵਾਰ ਅੱਜ ਰੋਣ ਨੂੰ ਮਜਬੂਰ ਹੈ। ਉਸ ਦਾ ਜਿਹੜਾ ਹੱਸਦਾ ਵਸਦਾ ਪਰਿਵਾਰ ਸੀਗਾ, ਕਿਉਂਕਿ ਵਿਦੇਸ਼ੀ ਧਰਤੀ ਤੇ ਜਾ ਕੇ ਮਿਹਨਤ ਕੀਤੀ ਸੀਗੀ। ਪਰਿਵਾਰ ਨੂੰ ਵੀ ਚਾਅ ਹੁੰਦਾ ਕਿ ਉਹਨਾਂ ਦੇ ਬੇਟੇ ਨੇ, ਪੁੱਤ ਨੇ ਵਿਦੇਸ਼ੀ ਧਰਤੀ ਦੇ ਉੱਤੇ ਝੰਡੇ ਗੱਡੇ ਨੇ। ਤਾਂ ਗੁਰਚਰਨ ਵੀ ਉਹਨਾਂ ਦੇ ਵਿੱਚੋਂ ਸੀਗਾ ਜਿਸਨੇ ਮਿਹਨਤ ਕੀਤੀ, ਆਪਣੇ ਦਮ ਦੇ ਉੱਤੇ ਉੱਥੇ ਜਾ ਕੇ ਨੌਕਰੀ ਹਾਸਲ ਕੀਤੀ ਸੀਗੀ। ਪਰਿਵਾਰ ਵੀ ਕਾਫੀ ਖੁਸ਼ ਸੀਗਾ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀਗਾ। 25 ਮਾਰਚ ਨੂੰ ਜਦੋਂ ਨਿਊਜ਼ੀਲੈਂਡ ਦੇ ਵਿੱਚ ਸੜਕ ਹਾਦਸਾ ਵਾਪਰਦਾ ਹੈ, ਗੁਰਚਰਨ ਜਿਹੜਾ ਸੀਗਾ ਆਪਣੀ ਡਿਊਟੀ ਦੇ ਉੱਤੇ ਜਾ ਰਿਹਾ ਸੀਗਾ, ਤਾਂ ਉਸੇ ਦੌਰਾਨ ਐਕਸੀਡੈਂਟ ਉਸ ਦਾ ਹੋ ਗਿਆ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਉਸ ਦੀ ਜਾਨ ਚਲੀ ਗਈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਗੁਰਚਰਨ ਦੇ ਪਿਤਾ ਸੁੱਚਾ ਸਿੰਘ ਤੇ ਪਿੰਡ ਦੇ ਜਿਹੜੇ ਸਰਪੰਚ ਨੇ, ਉਹਨਾਂ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਰਚਰਨ ਦੀ ਮ੍ਰਿਤਕ ਦੇਹ ਭਾਰਤ ਵਾਪਸ ਲਿਆਉਣ ਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕਰ ਸਕਣ।
ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਵਿੱਚ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ 'ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ 2 ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ 'ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ। ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ, ਮਦਰ ਹਨਾ, ਬੱਚਾ ਉਹਦੀ ਮੈਰਿਜ ਹੋਈ, ਉਹਨਾਂ ਦੀ ਵਾਈਫ ਹੈ, ਇੱਕ ਛੋਟੀ ਬੱਚੀ ਹੈ, 5 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਆ ਉਹ।
ਹਾਂ, ਇੱਕ ਭਰਾ ਜੋ ਛੋਟਾ ਬ੍ਰਦਰ, ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੀ ਉੱਥੇ ਕਰ ਰਿਹਾ। ਵਧੀਆ ਪਰਿਵਾਰ ਆ, ਉਹ ਸੈਟਲ ਸੀ, ਪਰ ਇਹ ਉਸ ਮਾਲਕ ਦੀ ਕੀ ਰਜ਼ਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਣ ਡਿੱਗੀ ਹੈ। ਤੁਹਾਡੀ ਪ੍ਰਸ਼ਾਸਨ ਅੱਗੇ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਪੁਰਜ਼ੋਰ ਸਾਰੇ ਨਗਰ ਦੀ, ਪੰਚਾਇਤ ਦੀ, ਕਿ ਡੀਸੀ ਸਾਹਿਬ ਅੱਗੇ ਕਿ ਉਹ ਜੋ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਹੈ ਡੈੱਡ ਬਾਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ, ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬਾਡੀ ਇੱਥੇ ਪਹੁੰਚ ਸਕੇ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ। 2014 ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ 2020 ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ 18 ਚ, ਫਿਰ 20 ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ ਸੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਏ। ਹੁਣ ਫਿਰ 2024 ਫਸਟ ਨਵੰਬਰ ਨੂੰ ਵਾਪਸ ਗਏ ਸੀ ਉੱਥੇ। ਤੇ ਮੁੜ ਕੇ ਸਾਨੂੰ ਪਰਸੋਂ 25 ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਨੂੰ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੇ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ?
ਕਿਹੜੀ ਪੋਸਟ ਤੇ ਸੀ?
ਉਹ ਤਾਂ ਜੇਲ੍ਹ ਅਫਸਰ ਦੱਸਣ ਡਿਆ ਸੀ ਉਹ ਵੀ ਜੇਲ੍ਹ ਅਫਸਰ ਭਰਤੀ ਹੋ ਗਿਆ ਵਾ।
ਮਤਲਬ ਪੜ੍ਹਾਈ ਦੌਰਾਨ ਹੀ ਸਿਲੈਕਟ ਹੋ ਗਏ?
ਹਾਂਜੀ, ਬਾਅਦ ਚ ਪਿਛਲੇ ਸਾਲ ਸਿਲੈਕਟ ਹੋਏ, ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਇਹ। ਹਾਂਜੀ, ਪਿਛਲੇ ਹਾਂਜੀ, ਟੈਸਟ ਦਿੱਤੇ, ਟੈਸਟ ਵਗੈਰਾ ਸਿਲੈਕਟ ਹੋ ਗਏ, ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ, ਫਿਰ ਇਹਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਉੱਥੇ।
ਵਗੈਰਾ ਦਿੱਤੇ ਸੀ? ਤੇ ਆਫੀਸਰ ਨਾਲ ਕਿਸੇ ਨਾਲ ਉਹਨਾਂ ਦੇ ਮਹਿਕਮੇ ਦੀ ਗੱਲ ਹੋਈ ਹੈ ਉੱਧਰ ਦੇ, ਕੀ ਕਹਿੰਦੇ ਆ?
ਨਹੀਂ, ਕਿਸੇ ਨਾਲ ਨਹੀਂ ਹੋਈ ਸਾਡੀ ਅਜੇ ਤੱਕ।
ਤੇ ਕਿੱਦਾਂ ਫਿਰ ਵਾਪਸ ਲਿਆਉਣ ਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ?
ਵਾਪਸ ਉੱਥੇ ਲੋਕਲ ਸਾਡਾ ਆਪਣਾ ਰਿਸ਼ਤੇਦਾਰ ਸੀ ਕੋਈ, ਉਹਨਾਂ ਨਾਲ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਡੇ ਆ ਉੱਧਰ।
ਗਵਰਨਮੈਂਟ ਉੱਧਰ ਦੀ ਮਦਦ ਕਰ ਰਹੀ ਹੈ ਕੋਈ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ।
ਇੱਧਰ ਦੀ ਗਵਰਨਮੈਂਟ ਨੂੰ ਕੀ ਮੰਗ ਕਰਨਾ ਚਾਹੋਗੇ?
ਇਹੋ ਹੀ ਆ ਵੀ ਸਾਡੇ ਬੇਟੇ ਦੀ ਡੈੱਡ ਬਾਡੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ।
ਆ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ, ਇਹ ਬਹੁਤ ਪਿੰਡ ਲਈ ਬਹੁਤ ਦੁਖਦਾਇਕ, ਬਹੁਤ ਵੱਡੀ ਸੱਟ ਪਿੰਡ ਨੂੰ ਲੱਗੀ ਹੈ। ਇਹਦੇ ਨਾਲ ਸਾਡਾ ਇੱਕ ਹੋਣਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਬੇਸ ਤੇ ਗਿਆ ਸੀ, ਉੱਥੇ ਬਹੁਤ ਮਿਹਨਤ ਕਰਕੇ ਆਪਣੀ ਮਿਹਨਤ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ। ਇਹ ਸਾਨੂੰ ਮਾਣ ਪ੍ਰਾਪਤ ਹੋਇਆ ਸੀ। ਪਰ 2 ਦਿਨ ਪਹਿਲੇ ਅਨਫੋਰਚੂਨੇਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਹੈ। ਸੋ ਸਾਰਾ ਪਰਿਵਾਰ, ਸਾਰਾ ਪਿੰਡ, ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਆ, ਬਹੁਤ ਸਦਮੇ ਵਿੱਚ ਹਨ ਸਾਰੇ ਹੁਣ।
ਇਸ ਕਰਕੇ ਅਸੀਂ ਜੋ ਕਾਰਵਾਈ, ਜੋ ਪ੍ਰੋਸੈਸ ਚੱਲ ਰਿਹਾ ਹੈ, ਮੈਂ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ, ਜੋ ਵਿਦੇਸ਼ ਮੰਤਰਾਲੇ, ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ, ਬਾਹਰੋਂ ਸਾਡੇ ਬੱਚਿਆਂ ਦੀ ਜੋ ਡੈੱਡ ਬਾਡੀ ਉਹ ਉਹਨੂੰ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ, ਕਿ ਉਹ ਇੱਥੋਂ ਫੋਨ ਕਰਕੇ ਜਾਂ ਕਿਸੇ ਵੀ ਤਰ੍ਹਾਂ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਡੈੱਡ ਬਾਡੀ ਆ ਪੂਰੇ ਸਤਿਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ, ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨੂੰ ਆਪਣਾ ਆਖਰੀ ਜੋ ਸੰਸਕਾਰ ਕਰ ਸਕੀਏ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ, ਮਦਰ ਹਨਾ, ਬੱਚਾ ਉਹਦੀ ਮੈਰਿਜ ਹੋਈ, ਉਹਨਾਂ ਦੀ ਵਾਈਫ ਹੈ, ਇੱਕ ਛੋਟੀ ਬੱਚੀ ਹੈ, 5 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਆ ਉਹ। ਹਾਂ, ਇੱਕ ਭਰਾ ਜੋ ਛੋਟਾ ਬ੍ਰਦਰ ਉਹ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੀ ਉੱਥੇ ਕਰ ਰਿਹਾ। ਵਧੀਆ ਪਰਿਵਾਰ ਆ ਉਹ ਸੈਟਲ ਹੀ, ਪਰ ਇਹ ਉਸ ਮਾਲਕ ਦੀ ਕੀ ਰਜ਼ਾ ਹੈ ਜਿਹੜੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਣ ਡਿੱਗੀ ਹੈ। ਤੁਹਾਡੀ ਪ੍ਰਸ਼ਾਸਨ ਅੱਗੇ ਜਾਂ ਆਪਣੇ ਐਡਮਿਨਿਸਟ੍ਰੇਸ਼ਨ ਲਈ ਇੱਕ ਬੇਨਤੀ ਹੈ ਪੁਰਜ਼ੋਰ ਸਾਰੇ ਨਗਰ ਦੀ ਪੰਚਾਇਤ ਦੀ ਕਿ ਡੀਸੀ ਸਾਹਿਬ ਅੱਗੇ ਕਿ ਉਹ ਜੋ ਵੀ ਹੋ ਸਕੇ ਪਰਿਵਾਰ ਦੀ ਜਿਹੜੀ ਡੈੱਡ ਬਾਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈੱਡ ਬਾਡੀ ਇੱਥੇ ਪਹੁੰਚ ਸਕੇ।
ਲੜਕੇ ਦਾ ਨਾਮ ਗੁਰਚਰਨ ਸਿੰਘ ਸੀ, 2014 ਚ ਗਿਆ ਸੀ ਇੱਥੇ ਸਟੱਡੀ ਬੇਸ ਤੇ। ਬਾਅਦ ਚ 2020 ਚ ਵਾਪਸ ਆਇਆ ਸੀ। ਪਹਿਲਾਂ ਵੀ ਇੱਕ ਵਾਰੀ ਆਇਆ 18 ਚ, ਫਿਰ 20 ਚ ਵਾਪਸ ਆਇਆ, ਉਹਦੀ ਸ਼ਾਦੀ ਕਰਤੀ ਸੀ। ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਏ। ਹੁਣ ਫਿਰ 2024 1 ਨਵੰਬਰ ਨੂੰ ਵਾਪਸ ਗਏ ਸੀ ਉੱਥੇ। ਤੇ ਮੁੜ ਕੇ ਸਾਨੂੰ ਪਰਸੋਂ 25 ਤਰੀਕ ਨੂੰ ਪਤਾ ਲੱਗ ਗਿਆ, ਫੋਨ ਆਇਆ ਉੱਥੋਂ ਵੀ ਐਕਸੀਡੈਂਟ ਹੋ ਗਿਆ ਉਹਨਾਂ ਨੂੰ।
ਕਿੱਦਾਂ ਭਾਣਾ ਵਰਤਿਆ, ਕਿੱਦਾਂ ਐਕਸੀਡੈਂਟ ਹੋ ਗਿਆ?
ਪਤਾ ਨਹੀਂ, ਡਿਊਟੀ ਤੇ ਜਾਣ ਡੇ ਸੀ ਕਹਿੰਦੇ, ਸਾਨੂੰ ਤਾਂ ਉੱਥੇ ਉਹ ਦੱਸਿਆ ਉਹਨਾਂ ਨੇ।
ਕੀ ਕਰਦੇ ਸੀ ਉੱਥੇ?
ਉੱਥੇ ਇੱਥੇ ਹੀ ਜੇਲ੍ਹ ਪੁਲਿਸ 'ਚ ਹੀ ਡਿਊਟੀ ਕਰਦੇ ਸੀ।
ਕਿਹੜੀ ਪੋਸਟ ਤੇ ਸੀ?
ਹਾਂਜੀ।
ਕਿਹੜੀ ਪੋਸਟ ਤੇ ਸੀ?